ਇੰਟੈਲੀਜੈਂਸ ਆ, ਉਹ ਚਾਹੇ ਦੇਸ਼ ਦੀ ਆ, ਚਾਹੇ ਪੰਜਾਬ ਦੀ ਆ, ਬਿਲਕੁਲ ਫੇਲ ਹੋ ਚੁੱਕੀ ਆ। ਮੌਕੇ ਦੀ ਸਰਕਾਰ ਜਿਹੜੀ ਹਰ ਪੱਖੋਂ ਨਾਕਾਮ ਹੋ ਚੁੱਕੀ ਆ। ਪਾਕਿਸਤਾਨ ਦੀਆਂ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਸ਼ਰਾਰਤਾਂ ਵਾ, ਉਹਦੀ ਜਿਹੜੀ ਮਾਨਸਿਕਤਾ ਇਹੋ ਜਿਹੀ ਆ ਵੀ ਜਿਹੜਾ ਕਿਸੇ ਨਾ ਕਿਸੇ ਤਰੀਕੇ ਜਿਹੜੀ ਉੱਥੇ ਮਾਹੌਲ ਜਿਹੜਾ ਵਾ ਖਰਾਬ ਹੋ ਸਕੇਗਾ। ਇੱਕ ਇੱਕ ਸਕੂਲ ਦੇ ਵਿੱਚ ਚਾਰ ਚਾਰ, ਪੰਜ ਪੰਜ ਨੀਂਹ ਨੀਂਹ ਪੱਥਰ ਰੱਖਣ ਡਏ, ਕਿਸੇ ਨੇ ਟੂਟੀ ਠੀਕ ਕਰਾਈ ਤੇ ਉਹਦਾ ਫਲੱਸ਼ ਰੱਖਣ ਡਏ, ਕੋਈ ਫਲੱਸ਼ ਕਿਸੇ ਨੇ ਠੀਕ ਕਰਾਈ ਤੇ ਉਹਦਾ ਟੂਟੀ ਰੱਖਣ ਡਏ।
ਪਹਿਲਗਾਮ ਅੱਤਵਾਦੀ ਹਮਲੇ ਦੇ ਰੋਸ ਵਿੱਚ ਕਾਂਗਰਸ ਨੇ ਭਿੱਖੀਵਿੰਡ 'ਚ ਕੱਢਿਆ ਕੈਂਡਲ ਮਾਰਚ। ਜੰਮੂ ਕਸ਼ਮੀਰ ਦੇ ਪਹਿਲਗਾਮ ਹਮਲੇ ਵਿੱਚ ਮੌਤ ਦੇ ਘਾਟ ਉਤਾਰੇ ਗਏ ਅਨੇਕਾਂ ਮਾਸੂਮਾਂ ਤੋਂ ਬਾਅਦ ਭਾਰਤ ਵਿੱਚ ਵੱਡੇ ਪੱਧਰ ਤੇ ਰੋਸ ਪਾਇਆ ਜਾ ਰਿਹਾ ਹੈ। ਅੱਜ ਪਹਿਲਗਾਮ ਅੱਤਵਾਦੀ ਹਮਲੇ ਦੇ ਰੋਸ ਵਿੱਚ ਕਾਂਗਰਸ ਪਾਰਟੀ ਵੱਲੋਂ ਹਲਕਾ ਖੇਮਕਰਨ ਦੇ ਕਸਬਾ ਭਿੱਖੀਵਿੰਡ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਇਸ ਸਮੇਂ ਭੁੱਲਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਮਾਮਲੇ ਵਿੱਚ ਅੱਤਵਾਦੀਆਂ ਨੇ ਸੈਲਾਨੀਆਂ ਨੂੰ ਵੀ ਨਿਸ਼ਾਨਾ ਬਣਾਇਆ ਅਤੇ ਅੰਨ੍ਹੇਵਾਹ ਗੋਲੀਬਾਰੀ ਕੀਤੀ, ਜਿਸ ਵਿੱਚ ਅਨੇਕਾਂ ਮਾਸੂਮ ਮਾਰੇ ਗਏ। ਉਹਨਾਂ ਕਿਹਾ ਕਿ ਇਸ ਲਈ ਅਸੀਂ ਪਾਕਿਸਤਾਨ ਦੀਆਂ ਇਹਨਾਂ ਕੋਝੀਆਂ ਚਾਲਾਂ ਦੀ ਸਖਤ ਨਿੰਦਾ ਕਰਦੇ ਹਾਂ।
ਵੇਖੋ, ਜਿਹੜਾ ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਜਿਹੜੇ ਨਿਰਦੋਸ਼ ਜਿਹੜੇ ਯਾਤਰੀ ਸੀ, ਘੁੰਮਣ ਫਿਰਨ ਆਪਦੇ ਪਰਿਵਾਰ ਔਰ ਬੱਚਿਆਂ ਦੇ ਨਾਲ ਛੁੱਟੀਆਂ ਦੇ ਵਾਸਤੇ ਗਏ ਸੀ, ਉਹ ਨਿਰਦੋਸ਼ਾਂ ਦੇ ਉੱਤੇ ਜਿਹੜੀ ਗੋਲੀਆਂ ਚਲਾ ਕੇ ਉਹਨਾਂ ਨੂੰ ਨਜਾਇਜ਼ ਜਿਹੜਾ ਵਾ ਉੱਥੇ 28 ਬੰਦਿਆਂ ਨੂੰ ਜਿਹੜਾ ਵਾ ਮੌਤ ਦੇ ਘਾਟ ਜਿਹੜਾ ਉਤਾਰਿਆ ਗਿਆ। ਔਰ ਇਸ ਅੱਤਵਾਦ ਦੀ ਪੀੜਾ ਜਿਹੜੀ ਆ, ਉਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਨਾਲੋਂ ਵੱਧ ਕੋਈ ਨਹੀਂ ਸਮਝਦਾ। ਔਰ ਸਾਡਾ ਏਰੀਆ ਜਿਹੜਾ ਪੂਰਾ ਬਾਰਡਰ ਦਾ ਸਾਡਾ ਹਲਕਾ ਔਰ ਖਾਸ ਤੌਰ ਤੇ ਕਸਬਾ ਜਿਹੜਾ ਭਿੱਖੀਵਿੰਡ ਆ, ਇੱਥੋਂ ਦੇ ਲੋਕ ਜਿਹੜੀ ਅੱਤਵਾਦ ਦੀ ਪੀੜਾ ਵਾ, ਉਹ ਦਰਦ ਜਿਹੜਾ ਵਾ, ਇਹ ਸਮਝਦੇ ਆ ਵੀ ਕਿਸ ਤਰੀਕੇ ਦੇ ਨਾਲ ਇੱਥੋਂ ਪੰਜਾਬ ਦੇ ਵਿੱਚੋਂ ਬੜਾ ਵੱਡਾ ਇੱਕ ਜਿਹੜਾ ਅੱਤਵਾਦ ਦਾ ਦੌਰ ਸੀ, ਕਾਲਾ ਦੌਰ ਸੀ, ਉਹ ਚੋਂ ਕਿਸ ਤਰੀਕੇ ਨਾਲ ਮੁਕਤੀ ਪਾਈ ਔਰ ਬੜੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਕੰਮ ਜਿਹੜਾ ਕਈ ਸਾਲਾਂ ਤੋਂ ਚੱਲ ਰਿਹਾ ਸੀ। ਪਰ ਪਾਕਿਸਤਾਨ ਦੀਆਂ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਸ਼ਰਾਰਤਾਂ ਵਾ, ਉਹਦੀ ਜਿਹੜੀ ਮਾਨਸਿਕਤਾ ਇਹੋ ਜਿਹੀ ਆ ਵੀ ਜਿਹੜਾ ਕਿਸੇ ਨਾ ਕਿਸੇ ਤਰੀਕੇ ਜਿਹੜੀ ਉੱਥੇ ਮਾਹੌਲ ਜਿਹੜਾ ਵਾ ਖਰਾਬ ਹੋ ਸਕੇ। ਅਗਾਂਹ ਛੁੱਟੀਆਂ ਦਾ ਮੌਸਮ ਆਉਣ ਵਾਲਾ ਵਾ, ਬੱਚਿਆਂ ਨੇ, ਪਰਿਵਾਰਾਂ ਨੇ, ਲੋਕਾਂ ਨੇ ਆਪਦੇ ਪਰਿਵਾਰਾਂ ਦੇ ਨਾਲ ਉੱਥੇ ਜਾਣਾ ਹੁੰਦਾ ਘੁੰਮਣ ਫਿਰਨ, ਔਰ ਪਹਿਲਾਂ ਹੀ ਦਹਿਸ਼ਤ ਦਾ ਇਹੋ ਜਿਹਾ ਮਾਹੌਲ ਬਣਾ ਕੇ ਜਿਹੜਾ ਕੀਤਾ, ਉਹਦੇ ਸਬੰਧ ਵਿੱਚ ਅੱਜ ਸਾਰੇ ਸਾਡੇ ਹਲਕੇ ਖੇਮਕਰਨ ਦੇ ਔਰ ਕਾਂਗਰਸ ਪਾਰਟੀ ਵੱਲੋਂ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਇਹ ਵਿਰੋਧ ਕੀਤਾ ਜਾ ਰਿਹਾ। ਔਰ ਅੱਜ ਹਲਕੇ ਖੇਮਕਰਨ ਦੇ ਸਾਰੇ ਸਾਡੇ ਵੋਟਰ ਸਾਹਿਬਾਨਾਂ, ਵਰਕਰ ਸਾਹਿਬਾਨਾਂ ਵੱਲੋਂ ਇਹਦੇ ਵਿੱਚ ਰੋਸ ਮੁਜ਼ਾਹਰਾ ਔਰ ਉਹਨਾਂ ਦੀ ਸ਼ਾਂਤੀ ਵਾਸਤੇ, ਆਤਮਾ ਦੀ ਸ਼ਾਂਤੀ ਵਾਸਤੇ ਅਸੀਂ ਜਿਹੜਾ ਕੈਂਡਲ ਮਾਰਚ ਜਿਹੜਾ ਉਹ ਕੀਤਾ।
ਜਿੱਥੇ ਪਹਿਲਗਾਮ 'ਚ ਜਿਹੜੀ ਆ ਉਹ ਬਹੁਤ ਮੰਦਭਾਗੀ ਇਹ ਘਟਨਾ ਵਾਪਰੀ ਆ, ਤੇ ਵੇਖੀਏ ਪੰਜਾਬ ਦੇ ਵਿੱਚ ਵੀ ਜਿਹੜਾ ਵਾ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਸਥਿਤੀ ਬੜੀ ਜਿਹੜੀ ਗੰਭੀਰ ਬਣੀ ਆ, ਇੱਥੇ ਵੀ ਲੁੱਟਾਂ ਖੋਹਾਂ ਦੀਆਂ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਵੇਖੋ, ਜਿਹੜਾ ਇੰਟੈਲੀਜੈਂਸ ਆ, ਉਹ ਚਾਹੇ ਦੇਸ਼ ਦੀ ਆ, ਚਾਹੇ ਪੰਜਾਬ ਦੀ ਆ, ਬਿਲਕੁਲ ਫੇਲ ਹੋ ਚੁੱਕੀ ਆ। ਮੌਕੇ ਦੀ ਸਰਕਾਰ ਜਿਹੜੀ ਹਰ ਪੱਖੋਂ ਨਾਕਾਮ ਹੋ ਚੁੱਕੀ ਆ। ਲੋਕਾਂ ਦੀ ਇਹਨਾਂ ਨੇ ਸੁਰੱਖਿਆ ਕੀ ਕਰਨੀ ਆ? ਇੱਥੇ ਤੇ ਪੁਲਿਸ ਵਾਲੇ ਜਿਹੜੇ ਸਾਡੇ ਵਲਟੋਹੇ ਪਿੰਡ ਦਾ ਹੀ ਥਾਣੇਦਾਰ ਜਿਹੜਾ, ਉਹਨੂੰ ਉੱਥੇ ਫੈਸਲਾ ਕਰਾਉਣ ਗਿਆ ਸ਼ਾਮ ਦੇ ਵੇਲੇ, ਉਹਨੂੰ ਉੱਥੇ ਮੌਤ ਦੇ ਘਾਟ ਉਤਾਰਤਾ। ਔਰ ਨਿੱਤ ਜਿਹੜਾ ਚੌਂਕੀਆਂ ਦੇ ਵਿੱਚ ਕਦੀ ਬੰਬ ਤੇ ਗ੍ਰਨੇਡ ਚੱਲਣ ਡਏ ਆ, ਕਦੀ ਰਾਕਟ ਲਾਂਚਰਾਂ ਨਾਲ ਹਮਲੇ ਹੋਣ ਡਏ ਆ। ਸੋ ਸਿਰਫ ਤੇ ਸਿਰਫ ਸਰਕਾਰ ਦੀ ਜਿਹੜੀ ਨਲਾਇਕੀ ਔਰ ਇਹਨਾਂ ਇੰਟੈਲੀਜੈਂਸ ਵਿਭਾਗ ਦੀ ਨਲਾਇਕੀ, ਸਰਕਾਰ ਦੀ ਜਿਹੜੀ ਪਕੜ ਜਿਹੜੀ ਆ, ਉਹ ਐਡਮਿਨਿਸਟ੍ਰੇਸ਼ਨ ਦੇ ਉੱਤੇ, ਪੁਲਿਸ ਪ੍ਰਸ਼ਾਸਨ ਉੱਤੇ ਬਿਲਕੁਲ ਨਹੀਂ ਹੈਗੀ।
ਸਰਕਾਰ ਆ ਹੁਣ ਮੌਜੂਦਾ ਸਰਕਾਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬੜੇ ਦਾਅਵੇ ਕਰ ਰਹੀ ਹੈ, ਕਿੱਦਾਂ ਦੇਖਦੇ ਜੀ ਤੁਸੀਂ ਇਹ?
ਦੇਖੋ, ਇਹ ਤੇ ਡਫਾਂਗ ਜਿਹੜਾ ਵਾ ਉਹ ਜੱਗ ਜ਼ਾਹਰ ਹੋ ਚੁੱਕਿਆ। ਇੱਕ ਇੱਕ ਸਕੂਲ ਦੇ ਵਿੱਚ ਚਾਰ ਚਾਰ ਪੰਜ ਪੰਜ ਨੀਂਹ ਪੱਥਰ ਰੱਖਣ ਦਾ, ਕਿਸੇ ਨੇ ਟੂਟੀ ਠੀਕ ਕਰਾਈ ਤੇ ਉਹਦਾ ਫਲੱਸ਼ ਰੱਖਣ ਦਾ, ਕੋਈ ਫਲੱਸ਼ ਕਿਸੇ ਨੇ ਠੀਕ ਕਰਾਈ ਤੇ ਉਹਦਾ ਟੂਟੀ ਰੱਖਣ ਦਾ। ਇਕੱਲੀ ਸਕੂਲ ਦੀ ਕ੍ਰਾਂਤੀਆਂ ਦੇ ਜਾਅਲੀ ਜਿਹੜਾ ਕੰਮ ਉਹ ਨਹੀਂ ਹੈਗਾ। ਮੰਤਰੀ ਸਾਹਿਬ ਪਿੱਛੇ ਜਿਹੇ ਵੇਖਣ ਡਿਆ ਹਾਂ, ਜਿਹੜੇ ਬਿਜਲੀ ਬੋਰਡ ਦੇ ਆ, ਉਹ ਇੱਕ ਕੇਬਲ ਦੀ ਤਾਰ ਪਾਉਣ ਦਾ ਉਹਦਾ ਨੀਂਹ ਪੱਥਰ ਰੱਖਣ ਡਿਆ ਵੀ ਕੇਬਲ ਦੀ ਤਾਰ ਪਾਈ ਤੇ ਉਹਦਾ ਨੀਂਹ ਪੱਥਰ ਅਸੀਂ ਰੱਖਣ ਡਿਆ। ਸੋ ਐਵੇਂ ਹੀ ਫੋਕੀ ਸੋਸ਼ਲ ਮੀਡੀਆ ਔਰ ਇਹਦੇ ਉੱਤੇ ਹੀ ਸਰਕਾਰ ਬਣੀ ਆ ਔਰ ਉਹਦੇ ਵਿੱਚੋਂ ਇਹ ਨਿਕਲੇ ਨਹੀਂ ਗਏ ਅਜੇ ਤੱਕ, ਔਰ ਫਿਰ ਸੋਸ਼ਲ ਮੀਡੀਆ ਦੇ ਉੱਤੇ ਹੀ ਝੂਠਾ ਤੇ ਕੂੜ ਜਿਹੜਾ ਪ੍ਰਚਾਰ ਆ ਉਹ ਕਰਨ ਦਾ।